ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਸੋਫੀ ਨਾਮ ਦੀ ਇੱਕ 17 ਸਾਲ ਦੀ ਕੁੜੀ ਤੋਂ, ਜੋ ਆਪਣਾ ਜ਼ਿਆਦਾਤਰ ਸਮਾਂ ਬਾਰਾਂ ਵਿੱਚ ਸ਼ਰਾਬ ਪੀਂਦੇ ਹੋਏ ਬਿਤਾਉਂਦੀ ਹੈ। ਉਸ ਦੇ ਮਾਂ-ਬਾਪ ਨੇ ਉਸ ਨੂੰ ਕਈ ਵਾਰ ਸਜ਼ਾ ਦੇ ਕੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਇੱਕ ਦਿਨ ਸੋਫੀ ਦੇ ਸੌਤੇਲੇ ਬਾਪ ਕਾਰਲ ਨੇ ਘਰ ਉੱਤੇ ਇੱਕ ਪਾਰਟੀ ਰੱਖੀ, ਜਿਹਦੇ ਵਿੱਚ ਕਈ ਲੋਕ ਆਉਣ ਵਾਲੇ ਸੀ। ਛੇਤੀ ਹੀ ਉਹ ਪਟਾਕਾ ਛਾਪ ਬੀੜੀ ਪੀਂਦੀ ਹੋਈ ਅੰਦਰ ਆਈ ਤੇ ਕਾਰਲ ਨੂੰ ਬੁਰਾ ਭਲਾ ਕਹਿਣ ਲੱਗੀ। ਇਹ ਦੇਖ ਕੇ ਕਾਰਲ ਉਹਨੂੰ ਦੂਜੇ ਕਮਰੇ 'ਚ ਲੈ ਆਇਆ ਤੇ ਉਹਦੀ ਪੂਰੀ ਰੇਲ ਬਣਾਈ। ਸੋਫੀ ਦਾ ਇੱਕ ਬੁਆਏਫ੍ਰੈਂਡ ਵੀ ਸੀ, ਜਿਹਦਾ ਨਾਮ ਬੈਨ ਹੈ ਤੇ ਇੱਕ ਦੁਕਾਨ ਅੰਦਰ ਕੰਮ ਕਰਦਾ ਸੀ। ਇੱਕ ਦਿਨ ਉਹ ਅਤੇ ਸੋਫੀ ਟਰੱਕ ਕਲੀਨਰ ਖੇਡ ਰਹੇ ਸੀ ਤਾਂ ਬੈਨ ਨੇ ਦੇਖਿਆ ਕਿ ਸੋਫੀ ਦੀ ਬਾਂਹ ਉੱਤੇ ਕਈ ਸੱਟਾਂ ਸੀ। ਆਖਰਕਾਰ ਸੋਫੀ ਨੇ ਦੱਸਿਆ ਕਿ ਕਾਰਲ ਉਹਨੂੰ ਅਕਸਰ ਕੁੱਟਦਾ ਮਾਰਦਾ ਹੈ। ਉਦੋਂ ਹੀ ਅਚਾਨਕ ਕੁਝ ਗੁੰਡੇ ਉੱਥੇ ਆ ਗਏ ਤੇ ਉਹਨਾਂ ਨੇ ਬੈਨ ਨੂੰ ਜ਼ਬਰਦਸਤੀ ਫੜ ਕੇ ਸੋਫੀ ਨੂੰ ਨਸ਼ੇ ਦਾ ਇੰਜੈਕਸ਼ਨ ਦੇ ਕੇ ਬੇਹੋਸ਼ ਕਰ ਦਿੱਤਾ। ਫੇਰ ਉਹ ਸੋਫੀ ਨੂੰ ਅਗਵਾ ਕਰਕੇ ਉੱਥੋਂ ਭੱਜ ਗਏ। ਅਸਲ ਵਿੱਚ ਇਹ ਲੋਕ ਗੁੰਡੇ ਨਹੀਂ ਸੀ, ਬਲਕਿ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਲੋਕਾਂ ਨੂੰ ਸੁਧਾਰਨ ਦਾ ਕੰਮ ਕਰਦੇ ਸੀ। ਸ਼ਾਮ ਨੂੰ ਬੈਨ ਸੋਫੀ ਦੇ ਮਾਪੇ ਨੂੰ ਮਿਲਿਆ ਤਾਂ ਉਹਨੂੰ ਪਤਾ ਲੱਗਿਆ ਕਿ ਸੋਫੀ ਇੱਕ ਸਾਲ ਲਈ ਕੈਂਪ 'ਚ ਜਾ ਰਹੀ ਹੈ, ਜਿੱਥੇ ਉਹਦੀਆਂ ਸਾਰੀਆਂ ਬੁਰੀਆਂ ਆਦਤਾਂ ਦੂਰ ਕਰਕੇ ਉਹਨੂੰ ਇੱਕ ਚੰਗਾ ਇਨਸਾਨ ਬਣਾਇਆ ਜਾਵੇਗਾ। ਉਧਰ ਸੋਫੀ ਦੀ ਅੱਖ ਖੁੱਲੀ ਤਾਂ ਉਹਨੇ ਦੇਖਿਆ ਕਿ ਉਹ ਇੱਕ ਬੋਟ ਉੱਤੇ ਸੀ, ਜਿਹਦੇ ਵਿੱਚ ਦੋ ਹੋਰ ਮੁੰਡੇ ਸੀ, ਜਿਨ੍ਹਾਂ ਨੂੰ ਉਹਦੇ ਵਾਂਗ ਹੀ ਉਹਨਾਂ ਦੇ ਮਾਪੇ ਨੇ ਕੈਂਪ ਅੰਦਰ ਭੇਜਿਆ ਸੀ। ਉਹ ਤਿੰਨੋਂ ਡਾਕਟਰ ਨਾਰਮਨ ਦੇ ਕੈਂਪ 'ਚ ਜਾ ਰਹੇ ਸੀ, ਜੋ ਫਿਜੀ ਦੇ ਇੱਕ ਟਾਪੂ ਵਿੱਚ ਸੀ। ਜਦੋਂ ਉਹ ਬੋਟ ਤੋਂ ਉਤਰੇ ਤਾਂ ਸਿਕਿਉਰਿਟੀ ਗਾਰਡ ਲੋਗਨ ਉਹਨਾਂ ਨੂੰ ਲੈਣ ਆਇਆ। ਉਸਨੇ ਉਹਨਾਂ ਤਿੰਨਾਂ ਦੇ ਪੈਰਾਂ ਵਿੱਚ ਸੈਂਸਰ ਵਾਲੀਆਂ ਬੇੜੀਆਂ ਪਾ ਦਿੱਤੀਆਂ ਤਾਂ ਕਿ ਜੇ ਉਹ ਇੱਥੋਂ ਭੱਜਣ ਦੀ ਕੋਸ਼ਿਸ਼ ਕਰਨ ਤਾਂ ਉਹ ਫੜੇ ਜਾਣ। ਵੈਸੇ ਜੇ ਉਹ ਕੈਂਪ ਵਿੱਚੋਂ ਭੱਜ ਵੀ ਗਏ ਤਾਂ ਜ਼ਿਆਦਾ ਦੂਰ ਤੱਕ ਨਹੀਂ ਜਾ ਸਕਦੇ, ਕਿਉਂਕਿ ਉਹ ਇੱਕ ਆਈਲੈਂਡ ਉੱਤੇ ਸੀ ਜੋ ਚਾਰੇ ਪਾਸੇ ਤੋਂ ਸਮੁੰਦਰ ਤੋਂ ਘਿਰਿਆ ਹੋਇਆ ਸੀ। ਉਸ ਤੋਂ ਬਾਅਦ ਲੋਗਨ ਨੇ ਉਹਨਾਂ ਤਿੰਨਾਂ ਨੂੰ ਇੱਥੋਂ ਦੇ ਰੂਲ ਸਮਝਾਏ ਤੇ ਕਿਹਾ ਕਿ ਜਿੰਨਾ ਛੇਤੀ ਉਹ ਇਹਨਾਂ ਨਿਯਮਾਂ ਨੂੰ ਮੰਨਣਗੇ, ਉਨਾ ਛੇਤੀ ਉਹ ਘਰ ਜਾਣਗੇ। ਫਿਰ ਉਸ ਨੇ ਤਿੰਨਾਂ ਨੂੰ ਕਿਨਾਰੇ ਉੱਤੇ ਪਈ ਚੱਟਾਨ ਨਾਲ ਬੰਨ੍ਹ ਕੇ ਪੂਰੀ ਰਾਤ ਉੱਥੇ ਹੀ ਛੱਡ ਦਿੱਤਾ। ਰਾਤ ਨੂੰ ਜ਼ੋਰਦਾਰ ਪਾਣੀ ਦੀਆਂ ਲਹਿਰਾਂ ਨਾਲ ਉਹ ਸਾਰੇ ਡੁੱਬਣ ਲੱਗੇ, ਪਰ ਜਿਵੇਂ ਕਿਵੇਂ ਉਹਨਾਂ ਨੇ ਖੁਦ ਨੂੰ ਬਚਾ ਕੇ ਰੱਖਿਆ। ਅਗਲੀ ਸਵੇਰ ਉਹਨਾਂ ਦੀਆਂ ਬੇੜੀਆਂ ਖੋਲ੍ਹੀਆਂ ਗਈਆਂ ਤੇ ਡਾਕਟਰ ਨਾਰਮਨ ਉਹਨਾਂ ਨੂੰ ਮਿਲਣ ਆਇਆ। ਉਸਨੇ ਸਾਰਿਆਂ ਦਾ ਸਵਾਗਤ ਕਰਕੇ ਕਿਹਾ ਕਿ ਇਹ ਪ੍ਰੋਗਰਾਮ ਉਹਨਾਂ ਦੀਆਂ ਆਦਤਾਂ ਸੁਧਾਰ ਕੇ ਉਹਨਾਂ ਨੂੰ ਇੱਕ ਚੰਗਾ ਇਨਸਾਨ ਬਣਾਵੇਗਾ। ਫਿਰ ਉਸਨੇ ਐਲਨ ਨਾਮ ਦੀ ਇੱਕ ਕੁੜੀ ਨੂੰ ਬੁਲਾਇਆ, ਜੋ ਪਿਛਲੇ 2 ਸਾਲਾਂ ਤੋਂ ਇੱਥੇ ਹੀ ਕੰਮ ਕਰ ਰਹੀ ਸੀ। ਐਲਨ ਨੇ ਸਾਰਿਆਂ ਨੂੰ ਦੱਸਿਆ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਕਾਲੀ ਟੀ-ਸ਼ਰਟਸ ਮਿਲਣਗੀਆਂ ਤੇ ਜਿਵੇਂ-ਜਿਵੇਂ ਉਹਨਾਂ ਵਿੱਚ ਸੁਧਾਰ ਹੋਵੇਗਾ, ਉਵੇਂ-ਉਵੇਂ ਪੀਲੀ ਟੀ-ਸ਼ਰਟ ਤੇ ਅਖੀਰ ਵਿੱਚ ਚਿੱਟੀ ਸ਼ਰਟ ਮਿਲੇਗੀ। ਹੌਲੀ-ਹੌਲੀ ਕੁਝ ਹਫ਼ਤੇ ਬੀਤੇ, ਸੋਫੀਆ ਇੱਥੇ ਰਹਿਣ ਲੱਗ ਪਈ ਸੀ। ਉਸ ਦੀ ਟਰੀਨਾ ਨਾਮ ਦੀ ਇੱਕ ਕੁੜੀ ਨਾਲ ਦੋਸਤੀ ਵੀ ਹੋ ਗਈ। ਉਧਰ ਬੈਨ ਸੋਫੀਆ ਲਈ ਬਹੁਤ ਪਰੇਸ਼ਾਨ ਸੀ, ਇਸੇ ਲਈ ਉਹ ਕੈਂਪ ਦੇ ਬਾਰੇ ਜਾਣਕਾਰੀ ਲੱਭਣ ਲੱਗਿਆ, ਪਰ ਕਾਫੀ ਕੋਸ਼ਿਸ਼ਾਂ ਦੇ ਬਾਅਦ ਵੀ ਉਹਦੇ ਹੱਥ ਕੁਝ ਨਹੀਂ ਲੱਗਿਆ।
ਆਖੀਰਕਾਰ ਉਹ ਆਪ ਵੀ ਚਿੱਟਾ ਪੀਣ ਲੱਗ ਪਿਆ ਤਾਂ ਕਿ ਉਹ ਵੀ ਉਸ ਕੈਂਪ ਤੱਕ ਪਹੁੰਚ ਸਕੇ। ਉਸ ਦੀ ਤਰਕੀਬ ਕੰਮ ਕਰ ਗਈ, ਕਿਉਂਕਿ ਜਦੋਂ ਉਹਦੇ ਮਾਂ-ਬਾਪ ਨੇ ਉਸ ਨੂੰ ਚਿੱਟਾ ਪੀਂਦੇ ਦੇਖਿਆ ਤਾਂ ਉਹਨਾਂ ਨੇ ਵੀ ਉਸ ਨੂੰ ਕੈਂਪ ਅੰਦਰ ਭੇਜ ਦਿੱਤਾ। ਉੱਥੇ ਕੈਂਪ ਅੰਦਰ ਇੱਕ ਦਿਨ ਟਰੀਨਾ ਨੇ ਥੋੜਾ ਚਿਕਨ ਚੋਰੀ ਕਰਕੇ ਖਾ ਲਿਆ, ਪਰ ਬਦਕਿਸਮਤੀ ਨਾਲ ਲੋਗਨ ਨੇ ਉਹਨੂੰ ਰੰਗੇ ਹੱਥੀਂ ਫੜ ਲਿਆ। ਟਰੀਨਾ ਨੇ ਉਸ ਤੋਂ ਮਾਫੀ ਮੰਗੀ ਤਾਂ ਲੋਗਨ ਨੇ ਕਿਹਾ ਕਿ ਉਸ ਨੂੰ ਮਾਫੀ ਇੱਕ ਹੀ ਸ਼ਰਤ ਤੇ ਮਿਲ ਸਕਦੀ ਹੈ, ਇਸ ਲਈ ਉਸ ਨੂੰ ਲੋਗਨ ਨਾਲ ਰਾਤ ਗੁਜ਼ਾਰਨੀ ਹੋਵੇਗੀ। ਇਹ ਕਹਿ ਕੇ ਲੋਗਨ ਉਹਦੇ ਕਰੀਬ ਆਇਆ। ਵਿਚਾਰੀ ਟਰੀਨਾ ਚੁੱਪ ਰਹੀ ਕਿਉਂਕਿ ਉਹ ਉੱਥੋਂ ਛੇਤੀ ਤੋਂ ਛੇਤੀ ਨਿਕਲਣਾ ਚਾਹੁੰਦੀ ਸੀ। ਉਸ ਰਾਤ ਅਚਾਨਕ ਸਮੁੰਦਰ ਵਿੱਚ ਜ਼ੋਰਦਾਰ ਤੂਫਾਨ ਆਇਆ, ਜਿਸ ਨਾਲ ਸਾਰਿਆਂ ਦੇ ਟੈਂਟ ਉੱਡ ਗਏ। ਅਗਲੀ ਸਵੇਰ ਟਰੀਨਾ ਨੂੰ ਬਲੈਕ ਟੀ-ਸ਼ਰਟ ਦਾ ਲੀਡਰ ਬਣਾਇਆ ਗਿਆ ਤੇ ਉਸ ਨੇ ਸਾਰੀਆਂ ਕੁੜੀਆਂ ਨੂੰ ਟੈਂਟ ਫੇਰ ਤੋਂ ਲਾਉਣ ਦਾ ਹੁਕਮ ਦਿੱਤਾ। ਕਾਫੀ ਟਾਈਮ ਮਿਹਨਤ ਕਰਨ ਤੋਂ ਬਾਅਦ ਸੋਫੀ ਥੱਕ ਕੇ ਆਰਾਮ ਕਰਨ ਲੱਗੀ, ਪਰ ਟਰੀਨਾ ਫੌਰਨ ਉਹਦੇ ਉੱਤੇ ਭੜਕ ਉੱਠੀ ਕਿਉਂਕਿ ਸੋਫੀ ਦੀ ਵਜ੍ਹਾ ਨਾਲ ਪੂਰੇ ਗਰੁੱਪ ਨੂੰ ਸਜ਼ਾ ਮਿਲ ਸਕਦੀ ਸੀ। ਪਰ ਜਦੋਂ ਸੋਫੀ ਨਾ ਮੰਨੀ ਤਾਂ ਟਰੀਨਾ ਨੇ ਸਾਰੀਆਂ ਕੁੜੀਆਂ ਨੂੰ ਉਸ ਦੇ ਲਫੜੇ ਲਾਉਣ ਦਾ ਹੁਕਮ ਦਿੱਤਾ। ਬਾਅਦ ਵਿੱਚ ਉਹਨਾਂ ਸਾਰਿਆਂ ਨੇ ਸੋਫੀ ਨੂੰ ਕੱਪੜੇ ਉਤਾਰ ਕੇ ਇੱਕ ਠੰਡੇ ਕਮਰੇ ਵਿੱਚ ਬੰਦ ਕਰ ਦਿੱਤਾ। ਫਿਰ ਅਗਲੇ ਦਿਨ ਡਾਕਟਰ ਨਾਰਮਨ ਨੇ ਸੋਫੀ ਨੂੰ ਬੁਲਾ ਕੇ ਕੁਝ ਬਿਸਕੁਟ ਦਿੱਤੇ ਤੇ ਉਸ ਨੂੰ ਆਪਣੇ ਗਹਿਰੇ ਰਾਜ਼ ਖੋਲ੍ਹਣ ਲਈ ਕਿਹਾ, ਪਰ ਸੋਫੀ ਗੁੱਸੇ ਵਿੱਚ ਜੱਟੀ ਬਣ ਗਈ ਤੇ ਕਿਹਾ ਕਿ ਇਹ ਬੇਕਾਰ ਜਿਹੇ ਖੇਡ ਮੇਰੇ ਉੱਤੇ ਕੰਮ ਨਹੀਂ ਕਰਨਗੇ। ਕੁਝ ਹਫ਼ਤਿਆਂ ਵਿੱਚ ਇਸ ਕੈਂਪ ਅੰਦਰ ਹੋਰ ਲੋਕ ਲਿਆਂਦੇ ਗਏ ਤੇ ਇਸ ਵਾਰ ਉਹਨਾਂ ਨਾਲ ਬੈਨ ਵੀ ਸੀ। ਰਾਤ ਨੂੰ ਖਾਣ ਦੇ ਸਮੇਂ ਬੈਨ ਸੋਫੀ ਦੇ ਸਾਹਮਣੇ ਬੈਠ ਗਿਆ। ਉਸ ਨੂੰ ਦੇਖ ਕੇ ਸੋਫੀ ਦਾ ਦਿਲ ਬਹੁਤ ਖੁਸ਼ ਹੋਇਆ, ਪਰ ਉਸ ਨੇ ਆਪਣੇ ਆਪ ਨੂੰ ਸ਼ਾਂਤ ਰੱਖਿਆ ਕਿਉਂਕਿ ਉਹ ਜਾਣਦੀ ਸੀ ਕਿ ਉਹਨਾਂ ਨੂੰ ਆਪਣੀ ਸੱਚਾਈ ਛੁਪਾਉਣੀ ਪਵੇਗੀ। ਬਾਅਦ ਵਿੱਚ ਉਹਨਾਂ ਦੋਨਾਂ ਨੇ ਭਾਂਡੇ ਧੋਣ ਦੇ ਬਹਾਨੇ ਗੱਲਬਾਤ ਕੀਤੀ ਤੇ ਸੋਫੀ ਨੇ ਉਹਨੂੰ ਪੁੱਛਿਆ ਕਿ ਆਖਰ ਉਹ ਇੱਥੋਂ ਤੱਕ ਕਿਵੇਂ ਪਹੁੰਚਿਆ। ਬੈਨ ਦਾ ਆਪਣੇ ਲਈ ਪਿਆਰ ਦੇਖ ਕੇ ਸੋਫੀ ਦੀਆਂ ਅੱਖਾਂ ਭਰ ਆਈਆਂ। ਬੈਨ ਨੇ ਉਹਨੂੰ ਭਰੋਸਾ ਦਿਵਾਇਆ ਕਿ ਉਹ ਛੇਤੀ ਇੱਥੋਂ ਨਿਕਲ ਜਾਣਗੇ। ਫਿਰ ਜਾਣ ਤੋਂ ਪਹਿਲਾਂ ਬੈਨ ਨੇ ਆਪਣੀ ਜੇਬ ਵਿੱਚ ਇੱਕ ਚਮਚਾ ਲੁਕੋ ਲਿਆ, ਕਿਉਂਕਿ ਉਹਦੇ ਦਿਮਾਗ ਵਿੱਚ ਕੁਝ ਨਾ ਕੁਝ ਤਾਂ ਚੱਲ ਰਿਹਾ ਸੀ। ਅਸਲ ਵਿੱਚ ਉਹ ਚਮਚੇ ਵਰਤ ਕੇ ਆਪਣੀਆਂ ਸੈਂਸਰ ਵਾਲੀਆਂ ਬੇੜੀਆਂ ਖੋਲ੍ਹਣ ਵਾਲਾ ਸੀ। ਫਿਰ ਅਗਲੀ ਸਵੇਰ ਜਦੋਂ ਸਾਰੇ ਮੁੰਡੇ ਸਮੁੰਦਰ ਕਿਨਾਰੇ ਜੌਗਿੰਗ ਕਰਨ ਨਿਕਲੇ ਤਾਂ ਬੈਨ ਨੇ ਉੱਥੇ ਇੱਕ ਮਛੁਆਰੇ ਦੀ ਬੋਟ ਦੇਖੀ। ਸ਼ਾਮ ਨੂੰ ਡਾਕਟਰ ਨਾਰਮਨ ਨੇ ਸਾਰਿਆਂ ਨੂੰ ਇਕੱਠਾ ਕਰਕੇ ਟਰੀਨਾ ਨੂੰ ਯੈਲੋ ਟੀ-ਸ਼ਰਟ ਦੇ ਕੇ ਕਿਹਾ ਕਿ ਉਸ ਵਿੱਚ ਸੁਧਾਰ ਹੋ ਰਿਹਾ ਹੈ। ਪਰ ਅਸਲ ਵਿੱਚ ਇਹ ਸਭ ਲੋਗਨ ਕਰਕੇ ਹੋਇਆ ਸੀ, ਕਿਉਂਕਿ ਉਹਨੇ ਹੀ ਡਾਕਟਰ ਨਾਰਮਨ ਦੇ ਸਾਹਮਣੇ ਟਰੀਨਾ ਦੀ ਤਾਰੀਫ ਕੀਤੀ ਸੀ। ਪਰ ਹੁਣ ਉਹਦੇ ਦਿਲ ਅੰਦਰ ਟਰੀਨਾ ਨੂੰ ਵਰਤਣ ਦੀ ਲਾਲਸਾ ਹੋਰ ਵੱਧ ਗਈ। ਖੈਰ, ਜਿਵੇਂ ਕਿਵੇਂ ਦਿਨ ਬੀਤੇ ਤਾਂ ਬੈਨ ਨੇ ਭੱਜਣ ਲਈ ਪੂਰੇ ਕੈਂਪ ਦਾ ਮੁਆਇਨਾ ਕੀਤਾ। ਉਸਨੇ ਦੇਖਿਆ ਕਿ ਡਾਕਟਰ ਨਾਰਮਨ ਆਪਣੀ ਭੈਣ ਰੌਂਡਾ ਨਾਲ ਕੰਟਰੋਲ ਰੂਮ ਵਿੱਚ ਬੈਠਾ ਹੈ। ਛੇਤੀ ਉਹਨੇ ਚਮਚੇ ਦੀ ਮਦਦ ਨਾਲ ਪੈਰਾਂ 'ਚ ਲੱਗੇ ਸੈਂਸਰ ਨੂੰ ਕੱਢਣ ਦਾ ਤਰੀਕਾ ਵੀ ਸਿੱਖ ਲਿਆ। ਇੱਕ ਦਿਨ ਜਦੋਂ ਡਾਕਟਰ ਨਾਰਮਨ ਆਈਲੈਂਡ ਛੱਡ ਕਿਤੇ ਗਿਆ ਹੋਇਆ ਸੀ ਤਾਂ ਬੈਨ ਨੂੰ ਸੋਫੀ ਨਾਲ ਭੱਜਣ ਦਾ ਵਧੀਆ ਮੌਕਾ ਮਿਲ ਗਿਆ। ਜਿਵੇਂ ਹੀ ਰਾਤ ਨੂੰ ਸਾਰੇ ਸੌਂ ਗਏ ਤਾਂ ਉਹ ਸੋਫੀ ਨੂੰ ਉਹਦੇ ਟੈਂਟ ਤੋਂ ਬਾਹਰ ਲੈ ਆਇਆ। ਫਿਰ ਉਹ ਡਾਕਟਰ ਨਾਰਮਨ ਦੇ ਆਫਿਸ ਵਿੱਚ ਗਏ, ਜਿੱਥੇ ਉਹਨਾਂ ਦੇ ਪਾਸਪੋਰਟ ਤੇ ਬਾਕੀ ਸਮਾਨ ਪਿਆ ਸੀ। ਖੁਸ਼ਕਿਸਮਤੀ ਨਾਲ ਰੌਂਡਾ ਵੀ ਘੋੜੇ ਵੇਚ ਕੇ ਸੌਂ ਰਹੀ ਸੀ, ਇਸੇ ਲਈ ਉਹ ਬੜੇ ਆਸਾਨੀ ਨਾਲ ਭੱਜ ਗਏ। ਬੈਨ ਨੇ ਸੋਫੀ ਦੀਆਂ ਬੇੜੀਆਂ ਖੋਲ੍ਹੀਆਂ ਤੇ ਉਹ ਦੋਨੋਂ ਮਛੁਆਰੇ ਦੀ ਬੋਟ ਵਿੱਚ ਬੈਠ ਕੇ ਟਾਪੂ ਤੋਂ ਫਰਾਰ ਹੋ ਗਏ।
ਉਧਰ ਲਾਸ ਐਂਜਲਿਸ ਵਿੱਚ ਡਾਕਟਰ ਨਾਰਮਨ ਕੈਂਪ ਵਿੱਚ ਭਰਤੀ ਲੋਕਾਂ ਦੇ ਮਾਂ-ਬਾਪ ਨੂੰ ਮਿਲਿਆ ਤੇ ਬੈਨ ਦੇ ਪਿਤਾ ਨੇ ਡਾਕਟਰ ਨੂੰ ਦੱਸਿਆ ਕਿ ਜਦੋਂ ਬੈਨ ਦੀ ਗਰਲਫ੍ਰੈਂਡ ਉਹਦੇ ਤੋਂ ਦੂਰ ਹੋਈ ਤਾਂ ਉਹ ਅਚਾਨਕ ਹੀ ਨਸ਼ਾ ਕਰਨ ਲੱਗ ਪਿਆ। ਇਹ ਸੁਣ ਕੇ ਹੀ ਡਾਕਟਰ ਨਾਰਮਨ ਨੂੰ ਅਹਿਸਾਸ ਹੋਇਆ ਕਿ ਕੁਛ ਤਾਂ ਗੜਬੜ ਜ਼ਰੂਰ ਹੈ। ਇਸੇ ਲਈ ਉਸਨੇ ਫੌਰਨ ਲੋਗਨ ਨੂੰ ਫੋਨ ਕਰਕੇ ਬੈਨ ਤੇ ਸੋਫੀ ਉੱਤੇ ਨਜ਼ਰ ਰੱਖਣ ਨੂੰ ਕਿਹਾ, ਪਰ ਉਦੋਂ ਤੱਕ ਤਾਂ ਉਹ ਦੋਨੋਂ ਸਮੁੰਦਰ ਦੇ ਵਿਚਕਾਰ ਪਹੁੰਚ ਚੁੱਕੇ ਸੀ। ਇਸ ਦੌਰਾਨ ਉਹਨਾਂ ਦਾ ਸਾਹਮਣਾ ਸਮੁੰਦਰ ਦੀਆਂ ਜ਼ੋਰਦਾਰ ਲਹਿਰਾਂ ਨਾਲ ਹੋਇਆ, ਜਿਸ ਨਾਲ ਉਹਨਾਂ ਦੀ ਬੋਟ ਪਲਟ ਗਈ, ਪਰ ਉਹ ਦੋਨੋਂ ਜਿਵੇਂ ਕਿਵੇਂ ਕਿਨਾਰੇ ਤੱਕ ਪਹੁੰਚ ਗਏ, ਜਿੱਥੇ ਉਹਨਾਂ ਨੂੰ ਇੱਕ ਹੋਟਲ ਦਿਖਿਆ। ਉਹ ਦੋਨੋਂ ਹੋਟਲ ਦੇ ਕਮਰੇ ਵਿੱਚ ਰੁਕੇ ਤੇ ਘਰ ਜਾਣ ਦੀ ਫਲਾਈਟ ਬੁੱਕ ਕਰ ਦਿੱਤੀ। ਰਾਤ ਨੂੰ ਉਹ ਦੋਨੋਂ ਬਾਂਦਰ ਕਿੱਲਾ ਖੇਡ ਹੀ ਰਹੇ ਸਨ ਕਿ ਅਚਾਨਕ ਲੋਗਨ ਤੇ ਉਹਦੇ ਆਦਮੀਆਂ ਨੇ ਉਹਨਾਂ ਨੂੰ ਲੱਭ ਲਿਆ। ਲੋਗਨ ਨੇ ਬੈਨ ਨੂੰ ਪੂਰਾ ਘਸੁੰਨ ਫੇਰਿਆ ਤੇ ਦੋਨਾਂ ਨੂੰ ਫੜ ਕੇ ਫੇਰ ਤੋਂ ਕੈਂਪ ਅੰਦਰ ਲੈ ਗਿਆ। ਇਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਦੇ ਤੌਰ ਉੱਤੇ ਖੱਡਿਆਂ ਅੰਦਰ ਬੰਦ ਕਰ ਦਿੱਤਾ ਗਿਆ। ਛੇਤੀ ਹੀ ਡਾਕਟਰ ਨਾਰਮਨ ਵੀ ਵਾਪਸ ਆ ਗਿਆ ਤੇ ਉਸ ਨੇ ਐਲਾਨ ਕੀਤਾ ਕਿ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਸੇ ਲਈ ਬਾਕੀ ਸਾਰਿਆਂ ਨੂੰ ਵੀ ਸਜ਼ਾ ਮਿਲੇਗੀ। ਉਸ ਨੇ ਕਿਹਾ ਕਿ ਅਗਲੇ 3 ਮਹੀਨਿਆਂ ਤੱਕ ਕਿਸੇ ਨੂੰ ਵੀ ਨਾਸ਼ਤਾ ਨਹੀਂ ਮਿਲੇਗਾ ਤੇ ਨਾ ਹੀ ਕਿਸੇ ਨੂੰ ਆਰਾਮ ਕਰਨ ਦੀ ਇਜਾਜ਼ਤ ਮਿਲੇਗੀ। ਦਿਨ ਬੀਤਦੇ ਰਹੇ, ਪਰ ਬੈਨ ਤੇ ਸੋਫੀ ਉਹਨਾਂ ਖੱਡਿਆਂ ਵਿੱਚ ਹੀ ਬੈਠੇ ਰਹੇ। 2 ਹਫ਼ਤਿਆਂ ਬਾਅਦ ਉਹਨਾਂ ਨੂੰ ਉਸ ਖੱਡਿਆਂ ਵਿੱਚੋਂ ਕੱਢਿਆ ਗਿਆ ਤੇ ਫਿਰ ਡਾਕਟਰ ਨਾਰਮਨ ਨੇ ਬੈਨ ਨਾਲ ਗੱਲ ਕੀਤੀ ਕਿ ਉਸ ਨੇ ਕਿਹਾ ਕਿ ਬੈਨ ਨੇ ਇੱਥੇ ਆ ਕੇ ਸੋਫੀ ਦੇ ਪ੍ਰੋਗਰਾਮ ਤੇ ਉਹਦੇ ਸੁਧਾਰ ਉੱਤੇ ਪਾਣੀ ਫੇਰ ਦਿੱਤਾ ਹੈ। ਇਸੇ ਲਈ ਡਾਕਟਰ ਨਾਰਮਨ ਨੇ ਉਹਨੂੰ ਕੁਝ ਦਿਨਾਂ ਵਿੱਚ ਵਾਪਸ ਭੇਜਣ ਦਾ ਫੈਸਲਾ ਕੀਤਾ ਤੇ ਜੇ ਇਸ ਵਾਰ ਬੈਨ ਨੇ ਕੋਈ ਗੜਬੜ ਕੀਤੀ ਤਾਂ ਉਹ ਇੱਥੋਂ ਸੋਫੀ ਦੀ ਜ਼ਿੰਦਗੀ ਨੂੰ ਨਰਕ ਬਣਾ ਦੇਵੇਗਾ। ਇਸ ਘਟਨਾ ਤੋਂ ਬਾਅਦ ਬੈਨ ਸੋਫੀ ਤੋਂ ਦੂਰ ਰਹਿਣ ਲੱਗਿਆ ਤੇ ਜਦੋਂ ਸੋਫੀ ਨੇ ਉਹਦੇ ਤੋਂ ਪੁੱਛਿਆ ਤਾਂ ਬੈਨ ਨੇ ਦੱਸਿਆ ਕਿ ਇੱਥੋਂ ਨਿਕਲਣ ਦਾ ਸਿਰਫ ਇੱਕ ਹੀ ਰਸਤਾ ਹੈ, ਸੋਫੀ ਨੂੰ ਇਹ ਪ੍ਰੋਗਰਾਮ ਪੂਰਾ ਕਰਨਾ ਪਵੇਗਾ। ਜਦੋਂ ਬੈਨ ਨੇ ਦੱਸਿਆ ਕਿ ਉਹ ਛੇਤੀ ਇੱਥੋਂ ਚਲਿਆ ਜਾਵੇਗਾ ਤਾਂ ਸੋਫੀ ਦੀਆਂ ਅੱਖਾਂ ਭਰ ਆਈਆਂ। ਹੁਣ ਤੱਕ ਲੋਗਨ ਨੇ ਟਰੀਨਾ ਦੀ ਮਜਬੂਰੀ ਦਾ ਕਈ ਵਾਰ ਫਾਇਦਾ ਚੱਕ ਲਿਆ ਸੀ, ਪਰ ਇੱਕ ਰਾਤ ਉਹ ਵਹਿਸ਼ਤ ਉੱਤੇ ਉਤਰ ਆਇਆ। ਉਸ ਨੇ ਟਰੀਨਾ ਦੇ ਕੱਪੜੇ ਪਾੜ ਦਿੱਤੇ। ਫਿਰ ਜਦੋਂ ਸੋਫੀ ਨੇ ਟਰੀਨਾ ਨੂੰ ਬੁਰੀ ਤਰ੍ਹਾਂ ਰੋਂਦੇ ਹੋਏ ਦੇਖਿਆ ਤਾਂ ਉਸ ਨੇ ਟਰੀਨਾ ਨੂੰ ਸੰਭਾਲਿਆ। ਅਗਲੀ ਸਵੇਰ ਸਾਰੇ ਮੁੰਡਿਆਂ ਨੂੰ ਸਮੁੰਦਰ ਵਿੱਚ ਤੈਰਨ ਦਾ ਟਾਸਕ ਮਿਲਿਆ, ਪਰ ਡੈਨੀਅਲ ਨਾਮ ਦੇ ਮੁੰਡੇ ਨੂੰ ਤੈਰਨਾ ਨਹੀਂ ਸੀ ਆਉਂਦਾ, ਪਰ ਲੋਗਨ ਨੇ ਫੇਰ ਵੀ ਉਹਨੂੰ ਜ਼ਬਰਦਸਤੀ ਸਮੁੰਦਰ ਵਿੱਚ ਭੇਜ ਦਿੱਤਾ। ਜਿਵੇਂ ਹੀ ਡੈਨੀਅਲ ਡੂੰਘੇ ਪਾਣੀ ਵਿੱਚ ਗਿਆ ਤਾਂ ਉਹ ਡੁੱਬਣ ਲੱਗਿਆ। ਇਹ ਦੇਖ ਕੇ ਬੈਨ ਨੇ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਗਨ ਨੇ ਉਹਨੂੰ ਰੋਕ ਦਿੱਤਾ। ਆਖਿਰਕਾਰ ਡੈਨੀਅਲ ਡੁੱਬ ਕੇ ਮਰ ਗਿਆ ਤੇ ਉਹਦੀ ਲਾਸ਼ ਕਿਨਾਰੇ ਤੱਕ ਆ ਗਈ। ਹੁਣ ਬੈਨ ਨੇ ਉਹਨੂੰ ਫੌਰਨ CPR ਦੇਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਤੱਕ ਬਹੁਤ ਦੇਰ ਹੋ ਚੁੱਕੀ ਸੀ। ਬੈਨ ਗੁੱਸੇ ਨਾਲ ਲਾਲ ਹੋ ਗਿਆ ਤੇ ਉਸਨੇ ਕਿਹਾ ਕਿ ਡੈਨੀਅਲ ਦੀ ਮੌਤ ਦਾ ਜ਼ਿੰਮੇਵਾਰ ਲੋਗਨ ਹੈ। ਛੇਤੀ ਹੀ ਡੈਨੀਅਲ ਦੀ ਲਾਸ਼ ਕੈਂਪ ਤੇ ਆ ਗਈ ਤੇ ਇਸ ਗੱਲ ਉੱਤੇ ਡਾਕਟਰ ਨਾਰਮਨ ਨੂੰ ਬਹੁਤ ਗੁੱਸਾ ਆਇਆ। ਉਸਨੇ ਲੋਗਨ ਨੂੰ ਜ਼ਿੰਮੇਵਾਰ ਠਹਿਰਾ ਕੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ। ਫਿਰ ਸ਼ਾਮ ਨੂੰ ਉਸਨੇ ਇੱਕ ਮੀਟਿੰਗ ਬੁਲਾਈ ਅਤੇ ਕਿਹਾ ਕਿ ਕੈਂਪ ਦੇ ਕਾਨੂੰਨ ਸਭ ਲਈ ਬਰਾਬਰ ਨੇ, ਇਸੇ ਲਈ ਹੁਣ ਲੋਗਨ ਨੂੰ ਸਾਰਿਆਂ ਸਾਹਮਣੇ ਆਪਣੇ ਗੁਨਾਹ ਕਬੂਲ ਕਰਨੇ ਹੋਣਗੇ।
ਛੇਤੀ ਹੀ ਸਾਰੇ ਲੋਗਨ ਨੂੰ ਕਾਤਲ ਕਹਿਣ ਲੱਗੇ, ਪਰ ਲੋਗਨ ਨਹੀਂ ਮੰਨਿਆ। ਉਦੋਂ ਹੀ ਟਰੀਨਾ ਨੇ ਸਾਹਮਣੇ ਆ ਕੇ ਪੁੱਛਿਆ ਕਿ ਆਖਰ ਉਹਨੇ ਕਿੰਨੀਆਂ ਕੁੜੀਆਂ ਦੇ ਨਾਲ ਜ਼ਬਰਦਸਤੀ ਕੀਤੀ ਹੈ। ਇਹ ਸੁਣ ਕੇ ਕਈ ਹੋਰ ਕੁੜੀਆਂ ਅੱਗੇ ਆ ਗਈਆਂ ਤੇ ਇਹ ਖੁਲਾਸਾ ਹੋਇਆ ਕਿ ਲੋਗਨ ਨੇ ਉਹਨਾਂ ਸਾਰੀਆਂ ਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਇਆ ਸੀ। ਇਸ ਤੋਂ ਬਾਅਦ ਉਹਨਾਂ ਸਾਰਿਆਂ ਨੇ ਉਹਨੂੰ ਥੱਲੇ ਸਿੱਟ ਕੇ ਪੂਰਾ ਡੰਡਾ ਫੇਰਿਆ। ਉਦੋਂ ਹੀ ਬੈਨ ਨੇ ਉਹਨਾਂ ਸਾਰਿਆਂ ਨੂੰ ਦੱਸਿਆ ਕਿ ਡਾਕਟਰ ਨਾਰਮਨ ਦੇ ਕੈਂਪ ਵਿੱਚ ਇਹ ਪਹਿਲੀ ਮੌਤ ਨਹੀਂ ਹੈਗੀ। ਬੈਨ ਨੇ ਕਿਹਾ ਵੀ ਇੱਥੋਂ ਦੇ ਕਾਨੂੰਨ ਸਿਰਫ ਸਾਡੇ ਉੱਤੇ ਅਤਿਆਚਾਰ ਕਰਨ ਲਈ ਬਣੇ ਨੇ, ਨਾ ਕਿ ਉਹਨਾਂ ਨੂੰ ਸੁਧਾਰਨ ਲਈ। ਉਸ ਨੇ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਇਹ ਕੋਈ ਪ੍ਰੋਗਰਾਮ ਨਹੀਂ ਬਲਕਿ ਇੱਕ ਜੇਲ੍ਹ ਹੈ ਤੇ ਉਹਨਾਂ ਨੂੰ ਇਸ ਜੇਲ੍ਹ ਨੂੰ ਤਬਾਹ ਕਰ ਦੇਣਾ ਚਾਹੀਦਾ ਹੈ। ਉਸ ਦੀਆਂ ਗੱਲਾਂ ਸੁਣ ਕੇ ਸਾਰੇ ਭੜਕ ਗਏ ਤੇ ਉਹਨਾਂ ਨੇ ਪੂਰੇ ਕੈਂਪ ਅੰਦਰ ਅੱਗ ਲਾ ਦਿੱਤੀ। ਹੁਣ ਤਾਂ ਰੌਂਡਾ ਨੇ ਵੀ ਆਪਣੇ ਭਾਈ ਦਾ ਸਾਥ ਛੱਡ ਦਿੱਤਾ। ਇਸੇ ਦੌਰਾਨ ਲੋਗਨ ਨੇ ਗੱਡੀ ਵਿੱਚ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਦੀ ਗੱਡੀ ਅੱਗ ਲੱਗੀ ਹੋਈ ਝੌਂਪੜੀ ਅੰਦਰ ਸੁੱਟ ਦਿੱਤੀ ਤੇ ਲੋਗਨ ਉੱਥੇ ਹੀ ਜਲ ਕੇ ਰਾਖ ਹੋ ਗਿਆ। ਉਦੋਂ ਹੀ ਡਾਕਟਰ ਨਾਰਮਨ ਨੇ ਉਹਨਾਂ ਨੂੰ ਆਪਣੀ ਬੰਦੂਕ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਰੌਂਡਾ ਨੇ ਪਹਿਲਾਂ ਹੀ ਬੰਦੂਕ ਵਿੱਚੋਂ ਗੋਲੀਆਂ ਕੱਢ ਦਿੱਤੀਆਂ ਸਨ। ਛੇਤੀ ਹੀ ਸਾਰਿਆਂ ਨੇ ਡਾਕਟਰ ਨਾਰਮਨ ਨੂੰ ਫੜ ਕੇ ਖੱਡੇ ਅੰਦਰ ਬੰਦ ਕਰ ਦਿੱਤਾ ਤੇ ਪੁਲਿਸ ਨੂੰ ਖਬਰ ਕਰ ਦਿੱਤੀ ਤਾਂ ਕਿ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਹੋ ਜਾਵੇ। ਇਸ ਤੋਂ ਬਾਅਦ ਉਹ ਸਾਰੇ ਸਮੁੰਦਰ ਵਿੱਚ ਤੈਰ ਕੇ ਅੱਗੇ ਵਧ ਗਏ, ਕਿਉਂਕਿ ਹੁਣ ਉਹਨਾਂ ਨੂੰ ਅਸਲੀ ਆਜ਼ਾਦੀ ਮਿਲ ਗਈ ਸੀ। ਸੋ ਦੋਸਤੋ, ਇਹ ਸੀ ਫਿਲਮ ਬੂਟ ਕੈਂਪ ਦੀ ਸਾਰੀ ਕਹਾਣੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।